ਪੰਜਾਬ 'ਚ ਆਏ ਦਿਨ ਬਲਾਤਕਾਰ ਦੇ ਮਾਮਲਿਆਂ ਦੀ ਗਿਣਤੀ 'ਚ ਵਾਧਾ ਹੋ ਰਿਹਾ ਹੈ। ਤਾਜ਼ਾ ਮਾਮਲਾ ਫਰੀਦਕੋਟ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਨਾਬਾਲਗ ਲੜਕੀ ਨੇ ਇੱਕ ਗੁਰਜੀਤ ਸਿੰਘ ਨਾਮਕ ਵਿਅਕਤੀ ਤੇ ਪਿਛਲੇ ਛੇ ਮਹੀਨੇ ਤੋਂ ਪਿਸਤੌਲ ਦੀ ਨੋਕ ਤੇ ਬਲਾਤਕਾਰ ਕਰਨ ਦੇ ਆਰੋਪ ਲਗਾਏ ਹਨ। ਲੜਕੀ ਨੇ ਇੱਕ ਏਐਸਆਈ ਤੇ ਆਰੋਪੀ ਨਾਲ ਸਬੰਧ ਬਣਾਉਣ ਲਈ ਦਬਾਅ ਪਾਉਣ ਦੇ ਆਰੋਪ ਵੀ ਲਾਏ ਹਨ। ਪੀੜਤ ਲੜਕੀ ਮੁਤਾਬਕ ਉਹ ਆਪਣੇ ਦਾਦੇ ਨਾਲ ਇਕੱਲੀ ਰਹਿੰਦੀ ਸੀ, ਜੋ ਕਿ ਸ਼ਰਾਬ ਪੀਣ ਦਾ ਆਦੀ ਹੈ। ਆਰੋਪੀ ਅਕਸਰ ਉਸ ਦੇ ਦਾਦੇ ਨੂੰ ਸ਼ਰਾਬ ਪਿਲਾ ਕੇ ਉਸ ਦੇ ਸਾਹਮਣੇ ਹੀ ਪਿਸਤੌਲ ਦੀ ਨੋਕ ਤੇ ਗਲਤ ਕੰਮ ਕਰਦਾ ਸੀ। ਪੀੜਤ ਮੁਤਾਬਕ ਜੇਕਰ ਉਹ ਵਿਰੋਧ ਕਰਦੀ ਸੀ ਤਾਂ ਆਰੋਪੀ ਇੱਕ ਏਐਸਆਈ ਕੋਲੋਂ ਉਸ ਨੂੰ ਫੋਨ ਤੇ ਧਮਕੀ ਲਗਵਾਉਂਦਾ ਸੀ, ਜੋ ਉਸ ਨੂੰ ਆਰੋਪੀ ਨਾਲ ਸਬੰਧ ਬਣਾਉਣ ਲਈ ਮਜਬੂਰ ਕਰਦਾ ਸੀ।
ਨਾਲ ਛੇ ਮਹੀਨਿਆਂ ਤੋਂ ਬਲਾਤਕਾਰ ਹੋ ਰਿਹਾ ਜੀ, ਗੁਰਜੀਤ ਸਿੰਘ ਬਾਜਾਖਾਨਾ ਜੀ। ਮੁੜ ਕੇ ਏਐਸਆਈ ਬਲਦੇਵ ਨੂੰ ਫੋਨ ਲਾਇਆ ਜੀ, ਫੋਨ ਲਾ ਕੇ ਮੇਰੇ ਕੰਨ ਨਾਲ ਲਾਤਾ ਜੀ। ਉਹਨਾਂ ਨੇ ਜੀ ਕਹਿੰਦੇ ਮੈਨੂੰ ਆਂਦੇ ਜੀ ਟਿਕਣਾ ਕਿ ਨਹੀਂ ਟਿਕਣਾ, ਏਐਸਆਈ ਬਲਦੇਵ ਸਰ ਕਹਿੰਦੇ ਜੀ। ਮੈਂ ਉਹਨਾਂ ਨੂੰ ਕਿਹਾ ਸਰ ਸਰ ਮੈਂ ਕਿਹਾ ਜੀ ਇਹਨਾਂ ਦੀ ਪੀਤੀ ਖਾਧੀ ਹੈਗੀ ਆ ਜੀ। ਮੁੜ ਕੇ ਉਹਨਾਂ ਨੇ ਫੋਨ ਕੱਟ ਦਿੱਤਾ ਜੀ।
ਕਹਿੰਦਾ ਸੀ?
ਡਰਾਉਂਦੇ ਧਮਕਾਉਂਦੇ ਸੀਗੇ ਜੀ, ਪਿਸਟਲ ਦੀ ਪਿਸਟਲ ਦੀ ਨੋਕ ਉੱਤੇ ਜੀ। ਕਹਿੰਦੇ ਸੀ ਜੀ ਤੁਸੀਂ ਕਿਸੇ ਨੂੰ ਵੀ ਦੱਸਿਆ ਜੀ, ਤੁਹਾਨੂੰ ਤੁਹਾਡੇ ਸਾਰੇ ਪਰਿਵਾਰ ਨੂੰ ਜਾਨੋਂ ਮਾਰ ਦਾਂਗੇ।
ਮਿਲਣੀ ਚਾਹੀਦੀ ਹੈ।
ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜੀ, ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਕਿੰਨੀ ਦੇਰ ਤੋਂ ਇਹ ਤੁਹਾਨੂੰ ਤੰਗ ਪਰੇਸ਼ਾਨ ਕਰ ਰਿਹਾ?
ਛੇ ਮਹੀਨਿਆਂ ਤੋਂ ਜੀ। ਜੀ ਉਹ ਪਿਸਟਲ ਦੀ ਨੋਕ 'ਤੇ ਡਰਾਉਂਦੇ ਰਹਿੰਦੇ ਸੀਗੇ ਜੀ, ਤਾਂ ਹੀ ਜੀ ਅਸੀਂ ਬਤਾ ਨਹੀਂ ਸਕੇ ਜੀ ਕਿਸੇ ਨੂੰ। ਫਿਰ ਇੱਕ ਦਿਨ ਮੈਂ ਰਿੰਪੀ ਕੋਲ ਗਈ ਜੀ, ਉਹਨਾਂ ਨੂੰ ਉਹ ਦੱਸਿਆ ਜੀ, ਉਹ ਫਰੀਦਕੋਟ ਲੈ ਕੇ ਆਏ ਜੀ ਮੈਨੂੰ। ਫਿਰ ਗੁਰਬਖਸ਼ ਸਰ ਕੋਲ ਆਏ ਜੀ, ਉਹਨਾਂ ਉਹ ਸਰ ਨੇ ਸਾਰਾ ਹੱਲ ਕੀਤਾ ਜੀ।
ਪੀੜਤ ਨੇ ਆਪਣੇ ਉੱਤੇ ਹੁੰਦੀ ਦਰਿੰਦਗੀ ਬਾਰੇ ਸਮਾਜ ਸੇਵੀ ਸੰਸਥਾ ਨੂੰ ਦੱਸਿਆ ਹੈ, ਜਿਸ ਤੋਂ ਬਾਅਦ ਉਹਨਾਂ ਨੇ ਐਸਐਸਪੀ ਨੂੰ ਦਰਖਾਸਤ ਦੇ ਕੇ ਇਨਸਾਫ ਦੀ ਮੰਗ ਕੀਤੀ ਹੈ।
ਸਰ ਜੀ, ਮੈਂ ਗੁਰਬਖਸ਼ ਸਿੰਘ ਚੌਹਾਨ, ਬਹੁਜਨ ਸਮਾਜ ਪਾਰਟੀ ਜ਼ਿਲ੍ਹਾ ਇੰਚਾਰਜ ਫਰੀਦਕੋਟ। ਸਰ ਜੀ, ਮੇਰੇ ਕੋਲ ਰਿੰਪੀ ਕੌਰ ਆਈ ਝੱਖੜ ਵਾਲੇ ਪਿੰਡ ਤੋਂ, ਵੀ ਕਹਿੰਦੀ ਇਹ ਕੁੜੀ ਨਾਲ, ਅਮਨ ਕੌਰ ਨਾਲ ਕੋਈ ਬੰਦਾ ਜੱਟ ਸਿੱਖ ਛੇ ਮਹੀਨੇ ਤੋਂ ਬਲਾਤਕਾਰ ਕਰ ਰਿਹਾ। ਜਿਹੜਾ ਪੁਲਿਸ ਵਾਲਾ ਬਲਦੇਵ ਸਿੰਘ ਐਸਆਈ, ਉਹ ਵੀ ਧਮਕਾਉਂਦਾ ਡਰਾਉਂਦਾ, ਤੇ ਜੇ ਉਹ ਕੁੜੀ ਨਾਲ ਉਹ ਬਲਾਤਕਾਰ ਕਰਨ ਤੋਂ ਨਾ ਕਰਦੀ ਹੈ ਤੇ ਜਿਹੜਾ ਜੱਟ ਸਿੱਖ ਆ ਉਹ ਕੁੜੀ ਨਾਲ ਫੋਨ ਲਾ ਕੇ ਕਹਿੰਦਾ ਬਲਦੇਵ ਸਿੰਘ ਐਸਆਈ ਨਾਲ ਗੱਲ ਕਰ, ਮੁੜ ਕੇ ਧਮਕਾਉਂਦਾ ਹੀ ਮੇਰੇ ਕੋਲ। ਮੈਂ ਫਿਰ ਇਸ ਮਸਲੇ ਬਾਰੇ ਐਸਐਸਪੀ ਸਾਹਿਬ ਫਰੀਦਕੋਟ ਨੂੰ ਮਿਲਿਆ, ਉਹਨੇ ਕੱਲ੍ਹ ਦਰਖਾਸਤ ਮਾਰਕ ਡੀਐਸਪੀ ਜੈਤੋ ਨੂੰ ਕਰਤੀ ਸਰ। ਉਹਦੇ ਬਾਰੇ ਪਰਚਾ ਅਜੇ ਤੱਕ ਦਰਜ ਨਹੀਂ ਹੋਇਆ ਸਰ ਜੀ, ਪਰਚਾ ਦਰਜ ਕਰਨਾ ਚਾਹੀਦਾ ਸਰ। ਇਹ ਕੁੜੀ ਨਾਲ ਬਹੁਤ ਬਲਾਤਕਾਰ ਹੋਇਆ, ਇੱਕ ਵਿਚਾਰੀ ਸ਼ਲੂਕਾਸਟ ਕੁੜੀ ਹੈ, ਬੇਸਹਾਰਾ ਕੁੜੀ ਹੈ ਸਰ ਜੀ, ਇਹਦੇ ਨਾਲ ਬਹੁਤ ਧੱਕਾ ਹੋ ਰਿਹਾ ਸਰ ਜੀ। ਇਸ ਕਰਕੇ ਮਸਲੇ ਬਾਰੇ ਅਸੀਂ ਜੇ ਕੱਲ੍ਹ ਤੱਕ ਨਾ ਪਰਚਾ ਦਰਜ ਹੋਇਆ ਤੇ ਬਹੁਜਨ ਸਮਾਜ ਪਾਰਟੀ, ਮੇਰੀ ਪੰਜਾਬ ਪ੍ਰਧਾਨ ਨਾਲ ਗੱਲ ਹੋ ਚੁੱਕੀ ਹੈ ਜੀ, ਮੈਂ ਕੱਲ੍ਹ ਧਰਨਾ ਲਾਵਾਂਗੇ ਸੀ ਜੇ ਨਾ ਸਰ ਇਹ ਪਰਚਾ ਦਰਜ ਹੋਇਆ।
ਉਧਰ ਐਸਐਸਪੀ ਨੇ ਸ਼ਿਕਾਇਤ ਦੀ ਜਾਂਚ ਡੀਐਸਪੀ ਨੂੰ ਸੌਂਪ ਦਿੱਤੀ ਹੈ ਤੇ ਪੁਲਿਸ ਨੇ ਜਾਂਚ ਤੋਂ ਬਾਅਦ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਹੈ।
ਇਹ 'ਚ ਇੱਕ ਲੜਕੀ ਨੇ ਕੱਲ੍ਹ ਕੰਪਲੇਂਟ ਦਿੱਤੀ ਹੈ ਇਸ ਦਫ਼ਤਰ 'ਚ ਆ ਕੇ ਕਿ ਉਹਦੇ ਨਾਲ ਇੱਕ ਲੜਕਾ ਵਾ ਜਿਹੜਾ ਛੇ ਮਹੀਨੇ ਤੋਂ ਐਲੇਜਡਲੀ ਉਹਦੇ ਨਾਲ ਰੇਪ ਕਰ ਰਿਹਾ ਸੀ। ਇਹਦੀ ਤਫਤੀਸ਼ ਮਾਰਕ ਕੀਤੀ ਗਈ ਹੈ ਡੀਐਸਪੀ ਜੈਤੋ ਨੂੰ। ਉਹਨਾਂ ਨੇ ਅੱਜ ਲੜਕੀ ਨੂੰ ਬੁਲਾਇਆ, ਉਹਦੀ ਸਟੇਟਮੈਂਟ ਲਿਖਾਂਗੇ ਤੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ। ਇਹਦੇ ਵਿੱਚ ਵੀ ਡੀਐਸਪੀ ਜੈਤੋ ਨੂੰ ਸਪੈਸੀਫਿਕ ਕਿਹਾ ਗਿਆ ਕਿ ਉਹਦਾ ਰੋਲ ਐਗਜ਼ਾਮਿਨ ਕੀਤਾ ਜਾਵੇ। ਜੇ ਉਹਦਾ ਰੋਲ ਹੋਏਗਾ ਇਸ ਵਿੱਚ ਤੇ ਉਹਦੇ ਤੇ ਕਾਨੂੰਨੀ ਕਾਰਵਾਈ ਵੀ ਹੋਏਗੀ ਤੇ ਜਿਹੜੀ ਬਣਦੀ ਦਫ਼ਤਰੀ ਕਾਰਵਾਈ ਹੋਏਗੀ, ਉਹ ਵੀ ਕੀਤੀ ਜਾਏਗੀ।
ਪੀੜਤਾ ਵੱਲੋਂ ਲਾਏ ਗਏ ਦੋਸ਼ ਕਾਫੀ ਗੰਭੀਰ ਹਨ, ਜਿਨ੍ਹਾਂ ਨੂੰ ਗੰਭੀਰਤਾ ਨਾਲ ਜਾਂਚ ਕਰਨ ਦੀ ਲੋੜ ਹੈ। ਫਰੀਦਕੋਟ ਤੋਂ ਨਰੇਸ਼ ਸੇਠੀ, Khabar Har Pal India ਲਈ। ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ ਨੜਿਨਵੇਂ ਅਠਾਸੀ ਪੈਂਹਠ ਪੰਤਾਲੀ ਤਰਤਾਲੀ ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback at the rate Khabar Har Pal India dot com.